ਹਾਂਜੀ ਦੋਸਤੋ, ਅੱਜ ਅਸੀਂ ਆਏ ਆ ਗੁਰਦੁਆਰਾ ਬਾਬਾ ਬਾਲਾ ਜੀ ਦੇ ਪਿੰਡ ਪੰਜਗਰਾਈਂ ਕਲਾਂ। ਸਾਡਾ ਯਾਰ ਅਕਸ਼ੇ, ਇਹਨਾਂ ਦੇ ਘਰੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆ। ਗੁਰੂ ਸਾਹਿਬ ਜੀ ਨੇ ਚਰਨ ਪਾਉਣੇ ਆ, ਸੋ ਗੁਰੂ ਸਾਹਿਬ ਜੀ ਦੀ ਬੀੜ ਲੈਣ ਆਏ ਆ। ਦਿਖਾਉਣੇ ਜੀ ਤੁਹਾਨੂੰ ਬਾਬਾ ਬਾਲਾ ਜੀ ਦਾ ਗੁਰਦੁਆਰਾ। ਜਿਹੜੇ ਦੇਸ਼ ਵਿਦੇਸ਼ ਵਿੱਚ ਬੈਠੇ ਆ, ਕਈ ਵਾਰੀ ਵੀਡੀਓ ਵੇਖਣ ਵਾਸਤੇ ਕਹਿੰਦੇ ਵੀ ਸਰਚ ਕਰੀਏ ਕਿਹੋ ਜਿਹੀ ਲੋਕੇਸ਼ਨ ਹੋ ਗਈ ਗੁਰਦੁਆਰਾ ਸਾਹਿਬ ਦੀ ਜਾਂ ਕੀ ਹੋ ਰਿਹਾ ਪਿੰਡ ਵਿੱਚ। ਸੋ ਕਰਵਾਉਣੇ ਆ ਦਰਸ਼ਨ ਤੁਹਾਨੂੰ। ਦੇਖੋ ਜੀ ਗੁਰੂ ਸਾਹਿਬ ਜੀ ਦੀ ਨਗਰੀ, ਗੁਰਦੁਆਰਾ ਵੇਖੋ ਜੀ ਕਿੰਨਾ ਸ਼ਾਨਦਾਰ ਬਣਾਇਆ ਸਿੰਘਾਂ ਨੇ। ਵਾਹਿਗੁਰੂ ਇਸੇ ਤਰ੍ਹਾਂ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਬਹੁਤ ਸ਼ਰਧਾ ਭਾਵਨਾ ਰੱਖਦੀ ਹੈ ਸੰਗਤ ਸਾਰੀ। ਵੈਸੇ ਤਾਂ ਸਾਡੇ ਪਿੰਡ ਹੋਰ ਵੀ ਬਹੁਤ ਗੁਰਦੁਆਰੇ, ਸਾਰੇ ਬਹੁਤ ਸੋਹਣੇ ਬਣੇ ਹੋਏ ਆ। ਗੁਰੂ ਦਾ ਘਰ ਆ, ਸੋਹਣਾ ਹੋਵੇ ਵੀ ਕਿਵੇਂ ਨਾ। ਵਾਹਿਗੁਰੂ ਮਿਹਰ ਕਰੇ ਇਸੇ ਤਰ੍ਹਾਂ ਹੀ ਸਾਰੀ ਸੰਗਤ ਆ ਜਿਹੜੀ ਏਕਾ ਬਣਾਈ ਰੱਖੇ। ਠੀਕ ਹੈ ਜੀ, ਕਰਵਾਉਣੇ ਦਰਸ਼ਨ ਜੀ ਅੰਦਰੋਂ ਵੀ ਤੁਹਾਨੂੰ ਗੁਰੂ ਸਾਹਿਬ ਜੀ ਦੇ। ਵਾਹਿਗੁਰੂ ਤੇਰਾ ਸ਼ੁਕਰ ਹੈ ਸੱਚੇ ਪਾਤਸ਼ਾਹ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੀ ਵਾਹਿਗੁਰੂ ਜੀ। ਐਂਟਰੀ ਗੇਟ, ਹਰਦਮ ਕੀਰਤਨ ਚੱਲਦਾ ਹੀ ਰਹਿੰਦਾ ਜੀ। ਮੱਠੀ ਮੱਠੀ ਆਵਾਜ਼ 'ਚ ਬੜਾ ਆਨੰਦ ਆਉਂਦਾ ਜੀ।
ਅੰਤਰ ਕੇ ਖਾਲਸਾ ਸਾਹਿਬ ਬੋਲੋ ਜੀ।
ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ।
ਆਪ ਜੀਆਂ ਦੇ ਹਜ਼ੂਰ ਨਿਮਾਣਿਆਂ ਸੇਵਕਾਂ ਦੀ ਅਰਦਾਸ ਬੇਨਤੀ ਜੋਦਰੀ ਹੈ ਮਹਾਰਾਜ ਸੱਚੇ ਪਾਤਸ਼ਾਹ ਵਿਪਨ ਕੁਮਾਰ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਸਾਰੇ ਹੀ ਛੋਟੇ ਵੱਡੇ ਪਰਿਵਾਰ ਨੇ ਰਲ ਮਿਲ ਕੇ ਅੰਮ੍ਰਿਤਮਈ ਬਾਣੀ ਦੇ ਜਾਪ ਕਰਾਉਣੇ ਆ। ਪਾਵਨ ਸਰੂਪ ਲੈਣ ਵਾਸਤੇ ਨਿਜ ਸਥਾਨਾਂ ਤੇ ਹਾਜ਼ਰ ਹੋਏ, ਕਿਰਪਾ ਕਰੋ ਸੇਵਕਾਂ ਦੇ ਨਾਲ ਨਿਜ ਸਥਾਨਾਂ ਤੋਂ ਚਾਲੇ ਪਾ ਕੇ ਪਾਤਸ਼ਾਹੀ ਰਥ ਵਿੱਚ ਸਵਾਰ ਹੋ ਕੇ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਜਾ ਕੇ ਮੁਬਾਰਕ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕਰਨਾ। ਰਸਤੇ ਦੇ ਵਿੱਚ ਮਹਾਰਾਜ ਆਪ ਅੰਗ ਸੰਗ ਰਹਿ ਕੇ ਸੁੱਧ ਸੇਵਾ ਲੈ ਲੈਣੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਾਲ ਤਾਂ ਨਹੀਂ ਹੋਇਆ ਜੀ ਮੈਨੂੰ।
Sister Red Heart.
Satnam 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 ਜੀ। ਸਤਨਾਮ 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 ਜੀ। ਵਾਹਿਗੁਰੂ ਜੀ ਕਾ ਖਾਲਸਾ। ਨਾਰ ਨਾਨਕ ਸਾਚ ਬਖਾਨਾ, ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪਤੇ ਅਗੰਤ ਅਨੇਕੈ, ਵੇਦ ਪੁਰਾਣ ਸਿਮਰਤ ਸੁਧਾਖਿਅਰ, ਕਿਨੇ ਰਾਮ ਨਾਮੇ ਕੇ ਆਖਿਅਰ। ਕਿਨ ਕਾ ਇਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕੰਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪੁਰ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਬਸਾਏ, ਪ੍ਰਭ ਕੈ ਸਿਮਰਨ ਦੋਖ ਜਮ ਨਸਾਏ। ਪ੍ਰਭ ਕੈ ਸਿਮਰਨ ਕਾਲ ਸੇ ਗੰਜਨ ਕੋ ਪਰਮਿਆ, ਨਾਨਕ ਤਨ ਚਰਨ ਸਰਣੀ ਪਇਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਦੇ ਪਾਏ। ਹਰ ਸਿਮਰਨ ਭਏ ਸਿੱਧ ਜਤੀ ਜਾਤੇ, ਹਰ ਸਿਮਰਨ ਨੀਚ ਹਮ ਕੁੰਟ ਜਾਤੇ। ਹਰ ਸਿਮਰਨ ਧਾਰੀ ਸਭ ਤਰਣਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਕੇ ਹਮ ਸੁਰਤ ਨ ਕੀਓ ਸਕੇ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਮ ਗੁਰਮੁਖ ਹਰ ਸਿਮਰਨ ਤਨ ਪਾਇਆ। ਸੋਰਠ। ਦੀਨ ਦਰਦ ਦੁਖ ਭੰਜਨਾ, ਕਟ ਕਟ ਨਾਥ ਨਾਥ, ਪਰਮ ਤੁਮਾਰੀ ਆਇਓ ਨਾਨਕ ਪਰਮ ਸਾਥ। ਅਸ਼ਟਪਦੀ। ਜੈ।